ਅੱਜ ਗਰਲ ਸਕੂਲ ਪਾਤੜਾਂ ਵਿਖੇ ਅਹ, ਸੁਖਦੇਵ ਸਿੰਘ ਬੈਲਜੀਅਮ ਦੀ ਟੀਮ ਵੱਲੋਂ ਜਿਹੜੇ ਆ ਗਰੀਬ ਲੜਕੀਆਂ ਸੀਗੀਆਂ, ਉਹਨਾਂ ਨੂੰ ਗਿਆਰਾਂ ਮਸ਼ੀਨਾਂ ਦਿੱਤੀਆਂ ਗਈਆਂ। ਗਿਆਰਾਂ ਲੜਕੀਆਂ ਨੂੰ ਗਿਆਰਾਂ ਮਸ਼ੀਨਾਂ ਦੇ ਕੇ ਉਹਨਾਂ ਨੂੰ ਇਸ ਕਿੱਤੇ ਲਾਇਆ ਗਿਆ ਹੈ। ਉਹਨਾਂ ਵੱਲੋਂ ਵੀ ਧੰਨਵਾਦ ਕੀਤਾ ਗਿਆ ਸਾਰੀ ਟੀਮ ਦਾ, ਜਿਸ ਤਰ੍ਹਾਂ ਦੇ ਉਹਨਾਂ ਨੂੰ ਜ਼ਰੂਰਤ ਸੀਗੀ, ਕਿਉਂਕਿ ਇਸ ਤਰ੍ਹਾਂ ਦੇ ਵੈਸੇ ਤਾਂ ਕੰਮ ਇਹ ਹਮੇਸ਼ਾ ਕਰਦੇ ਹੀ ਰਹਿੰਦੇ ਆ। ਸੁਖਦੇਵ ਸਿੰਘ ਬੈਲਜੀਅਮ ਦੀ ਜਿਹੜੀ ਟੀਮ ਹੈ, ਉਹਨਾਂ ਦਾ ਵੀ ਇੱਕ ਵੱਡਾ ਸਹਿਯੋਗ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਨਾਲ ਹੀ ਉਹਨਾਂ ਵੱਲੋਂ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾਂਦੇ ਹਨ। ਅਸੀਂ ਤੁਹਾਨੂੰ ਦਿਖਾਵਾਂਗੇ ਇਸ ਵਕਤ ਜਿਹੜਾ ਕਿ ਉਹ ਲੜਕੀਆਂ ਨੂੰ ਮਸ਼ੀਨਾਂ ਦਿੱਤੀਆਂ ਹੈ ਔਰ ਲੜਕੀਆਂ ਖੁਸ਼ ਕਿਸ ਤਰ੍ਹਾਂ ਨਜ਼ਰ ਆ ਰਹੀਆਂ ਹੈ, ਔਰ ਜਿਸ ਤਰ੍ਹਾਂ ਦੇ ਇਹ ਉਪਰਾਲੇ ਕੀਤੇ ਜਾ ਰਹੇ ਆ, ਇਹ ਇੱਕ ਚੰਗੇ ਅਹ, ਸ਼ਲਾਘਾਯੋਗ ਕਦਮ ਹਨ। ਇਸ ਤਰ੍ਹਾਂ ਦੇ ਜਿਹੜੇ ਕੰਮ ਹੋਰ ਵੀ ਇਹਨਾਂ ਵੱਲੋਂ ਕਈ ਤਰ੍ਹਾਂ ਦੇ ਕੀਤੇ ਜਾਂਦੇ ਨੇ, ਜਿਹੜੇ ਜ਼ਰੂਰਤਮੰਦ ਲੋਕਾਂ ਦੇ ਅਮ, ਸਹਾਰਾ ਬਣ ਕੇ ਆਏ ਨੇ। ਅਸੀਂ ਗੱਲ ਵੀ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਜਿਹੜੀ ਅੱਜ ਮਸ਼ੀਨਾਂ ਦਿੱਤੀਆਂ ਹੈ ਔਰ ਹੋਰ ਵੀ ਜਿਹੜਾ ਇਹ ਗਰੀਬ ਜਿਹੜੇ ਬੇਸਹਾਰਾ ਉਹਨਾਂ ਵਾਸਤੇ ਸਹਾਰਾ ਬਣ ਕੇ ਆ ਰਹੇ ਨੇ। ਚਾਲੂ ਕਰ। ਬੈਲਜੀਅਮ ਸਾਹਿਬ, ਅੱਜ ਜਿਹੜੇ ਕਿੰਨੀਆਂ ਬੱਚੀਆਂ ਨੂੰ ਮਸ਼ੀਨਾਂ ਦਿੱਤੀਆਂ ਹੈ ਔਰ ਅੱਜ ਦਾ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਸੀ, ਕਿਸ ਤਰ੍ਹਾਂ ਦਾ ਪ੍ਰੋਗਰਾਮ ਤੁਹਾਡੀ ਟੀਮ ਵੱਲੋਂ ਕੀਤਾ ਗਿਆ ਹੈ?
ਸਰਦਾਰ ਮਹਿਰੋਗ ਜੀ, ਪਹਿਲਾਂ ਤਾਂ ਸਾਰੇ ਪਰਿਵਾਰ ਨੂੰ, ਸਾਰੇ ਵੀਰਾਂ ਨੂੰ, ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਸਾਡੇ ਸਤਿਕਾਰਯੋਗ ਭੈਣ ਜੀ ਆਪਣੇ ਹਰਸ਼ ਮੈਡਮ ਤੇ ਅਮਰਜੋਤ ਕੌਰ, ਸਾਡੇ ਗੁਰਵਿੰਦਰ ਮੈਡਮ ਜੀ ਇੱਥੋਂ ਦੇ ਪਬਲਿਕ ਗਰਲ ਸਕੂਲ ਦੇ ਜੋ ਪ੍ਰਿੰਸੀਪਲ ਨੇ, ਇਹਨਾਂ ਸਾਰਿਆਂ ਨੇ ਇੱਕ ਸੋਚ ਬਣਾਈ ਕਿ ਆਪਾਂ ਕਿਉਂ ਨਹੀਂ ਕਿ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਇਸ ਤਰ੍ਹਾਂ ਇਕੱਠੇ ਹੋ ਕੇ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ। ਤੇ ਨਾਲ ਸਾ- ਸਾਡੇ ਮਦਰ ਇੰਡੀਆ ਸਕੂਲ ਦੇ ਵੀ ਪ੍ਰਿੰਸੀਪਲ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਉਲੀਕਿਆ ਹੈ ਤੇ ਮੇਰੇ ਨਾਲ ਰਾਬਤਾ ਕਰਕੇ ਕਿ ਆਪਾਂ ਇਹ ਸਾਰਾ ਰਲ ਮਿਲ ਕੇ ਕੰਮ ਕਰੀਏ ਕਰੀਏ ਤੇ ਉਹਦੇ ਨਾਲ ਅਸੀਂ ਸਾਨੂੰ ਇਹ ਖੁਸ਼ੀ ਹੋਈ ਕਿ ਅੱਜ ਅਸੀਂ ਕਿਸੇ ਲੋੜਵੰਦ ਪਰਿਵਾਰ ਦੇ ਕੰਮ ਆ ਰਹੇ ਹਾਂ, ਕਿਉਂਕਿ ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਨਾ ਕਿ ਸਰਬੱਤ ਦਾ ਭਲਾ, ਇਹ ਅਸੀਂ ਸਿੱਖ ਕੌਮ ਜਿਹੜੀ ਹੈ ਸਰਬੱਤ ਦਾ ਭਲਾ ਮੰਗਣ ਵਾਲੀ ਹੈ ਤੇ ਸਾਡਾ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ ਅਸੀਂ ਜਿੰਨਾ ਵੀ ਹੋ ਸਕਦਾ ਕਿ ਜਿੱਥੇ ਵੀ ਕੋਈ ਲੋੜਵੰਦ ਪਰਿਵਾਰ ਹੁੰਦਾ ਉਹਦੀ ਮਦਦ ਕਰਨਾ ਸਾਡਾ ਫਰਜ਼ ਹੈ। ਧੰਨਵਾਦ।
ਬੈਲਜੀਅਮ ਸਾਹਿਬ, ਇਹ ਕਿਹੜੇ ਕਿਹੜੇ ਪਿੰਡ ਦੀਆਂ ਬੱਚੀਆਂ ਸੀਗੀਆਂ ਜਿਹੜੀਆਂ ਜਿਨ੍ਹਾਂ ਨੂੰ ਅੱਜ ਮਸ਼ੀਨਾਂ ਦਿੱਤੀਆਂ ਔਰ ਕਿੰਨੀਆਂ ਮਸ਼ੀਨਾਂ ਦਿੱਤੀਆਂ?
ਇਹ ਅੱਜ ਮਸ਼ੀਨਾਂ ਤਕਰੀਬਨ ਕੋਈ ਗਿਆਰਾਂ ਮਸ਼ੀਨਾਂ ਦਿੱਤੀਆਂ ਗਈਆਂ ਨੇ। ਜ਼ਿਆਦਾਤਰ ਸਾਰਾ ਹੀ ਇਹ ਆਪਣੇ ਪਾਤੜਾਂ ਇਲਾਕੇ ਦੇ, ਪਾਤੜਾਂ ਦੀ ਕਲੋਨੀਆਂ, ਬਸਤੀਆਂ ਦੇ ਬੱਚੇ ਨੇ ਜਿਹੜੇ ਵਾਕਿਆ ਹੀ ਲੋੜਵੰਦ ਸਨ ਤੇ ਉਹਨਾਂ ਨੂੰ ਇਹ ਮਸ਼ੀਨਾਂ ਅੱਜ ਦਿੱਤੀਆਂ ਗਈਆਂ ਨੇ।
ਕਿਸ ਤਰ੍ਹਾਂ ਦੇ ਉਪਰਾਲੇ ਰਹਿਣਗੇ ਅੱਗੇ ਤੋਂ ਤੁਹਾਡੀ ਟੀਮ ਦੇ?
ਵੇਖੋ, ਸਾਡਾ ਸੋਚ ਤਾਂ ਇਹ ਆ ਕਿ ਜੇ ਮੈਂ ਇਸ ਤਰ੍ਹਾਂ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਜੋ ਮੇਰੇ ਨਾਲ ਮੇਰਾ ਹੁਣ ਗਰੁੱਪ ਤਿਆਰ ਹੋਇਆ ਹੈ, ਕਿਉਂਕਿ ਹੁਣ ਤੱਕ ਤਾਂ ਮੈਂ ਜਿੰਨਾ ਵੀ ਸੇਵਾ ਕਰਦਾ ਰਿਹਾ ਬੈਲਜੀਅਮ ਤੋਂ ਆ ਕੇ ਇਕੱਲਾ ਹੀ ਕਰਦਾ ਸੀਗਾ, ਨਾ ਕੋਈ ਸੰਸਥਾ ਸੀ, ਨਾ ਗਰੁੱਪ, ਨਾ ਕੋਈ ਮੇਰਾ ਕੋਈ ਟਰਸਟ, ਤੇ ਇਹਨਾਂ ਦੇ ਉਪਰਾਲੇ ਨਾਲ ਹੀ ਮੈਂ ਅਸੀਂ ਇੱਕ ਟਰਸਟ ਸ਼ੁਰੂ ਕਰਨ ਲੱਗੇ ਹਾਂ, ਜਿਹੜਾ ਕਿ ਸਾਡੀ ਸੋਚ ਇਹ ਹੋਏਗੀ ਕਿ ਸਭ ਤੋਂ ਪਹਿਲਾਂ ਅਸੀਂ ਆਪਣਾ ਪਾਤੜਾਂ ਸ਼ਹਿਰ ਨੂੰ ਇੱਕ ਵਧੀਆ ਸਾਫ ਸੁਥਰਾ ਸ਼ਹਿਰ ਬਣਾਉਣ ਦੀ ਸਾਡੀ ਸੋਚ ਆ ਤੇ ਇਹ ਉਪਰਾਲੇ ਇਸੇ ਤਰ੍ਹਾਂ ਚੱਲਦੇ ਰਹਿਣਗੇ।
ਹਾਂਜੀ ਮੈਮ, ਤੁਹਾਡੇ ਵੱਲੋਂ ਅੱਜ ਕੀ ਜੋ ਸਮਾਜ ਸੇਵੀ ਆਪਾਂ ਕਹਿ ਦਈਏ, ਤੁਹਾਡੇ ਵੱਲੋਂ ਕਾਫੀ ਉਪਰਾਲੇ ਜੋ ਕੀਤੇ ਜਾ ਰਹੇ ਨੇ, ਤੇ ਕੀ ਤੁਸੀਂ ਇਹਦੇ ਬਾਰੇ?
ਮਾਈਕ ਮਾਈਕ ਲਾ ਲਓ।
ਇਨਰ ਵੀਲ ਕਲੱਬ ਦੀ ਤਰਫੋਂ ਹਰਸ਼ ਗੇਰਾ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਸਾਰੇ ਇਹ ਸੱਜਣ ਬੰਧੂ ਮੇਰੇ ਨਾਲ ਜੁੜੇ ਹੈ। ਅਸੀਂ ਮਿਲ ਕੇ ਸਾਰੇ ਜਿਹੜੇ ਹੈ ਸਮਾਜ ਦੀ ਭਲਾਈ ਲਈ ਕਿਸੇ ਦੀ ਕੰਮ ਆ ਸਕੀਏ, ਇਹੋ ਜਿਹਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਇੱਕ ਸਾਲ ਤੋਂ ਅਸੀਂ ਇੱਕ ਫ੍ਰੀ ਸਿਲਾਈ ਸੈਂਟਰ ਚਲਾ ਰਹੇ ਹਾਂ, ਜਿਹਦੇ ਵਿੱਚ ਕਿ ਅਸੀਂ ਗਰੀਬ ਤੇ ਲੋੜਵੰਦ ਕੁੜੀਆਂ ਨੂੰ ਤੇ ਵਿਆਹੀ ਜਿਹੜੀ ਬਹੂਆਂ ਹੈ ਉਹਨਾਂ ਨੂੰ ਸਿਲਾਈ ਸਿਖਾ ਕੇ ਇਸ ਕਾਬਿਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਆਪਣਾ ਰੋਜ਼ਗਾਰ ਚਲਾ ਸਕਣ। ਤਾਂ ਉਹਦੇ ਵਿੱਚੋਂ ਹੀ ਪੈਂਤੀ ਕੁੜੀਆਂ ਸਿਲਾਈ ਸਿੱਖ ਚੁੱਕੀਆਂ ਤੇ ਅਜੇ ਵੀ ਉਹ ਸੈਂਟਰ ਚੱਲ ਰਿਹਾ। ਤੇ ਉਹਦੇ ਵਿੱਚੋਂ ਅਸੀਂ ਦਸ ਕੁੜੀਆਂ ਜਿਹੜੀਆਂ ਹੈ ਬਹੁਤ ਹੀ ਲੋੜਵੰਦ ਹੈ, ਜਿਨ੍ਹਾਂ ਕੋਲ ਆਪਣੀ ਮਸ਼ੀਨਾਂ ਨਹੀਂ ਸੀ। ਸੈਂਟਰ ਦੇ ਵਿੱਚ ਅਸੀਂ ਮਸ਼ੀਨਾਂ ਪ੍ਰੋਵਾਈਡ ਕਰਦੇ ਹਾਂ, ਲੇਕਿਨ ਘਰ ਦੇ ਵਿੱਚ ਸਿਲਾਈ ਚਲਾ ਕਰਨ ਲਈ ਮਸ਼ੀਨਾਂ ਨਹੀਂ ਸੀ। ਤਾਂ ਉਹਦੇ ਲਈ ਅਸੀਂ ਬੈਲਜੀਅਮ ਸਰ ਨਾਲ ਸੰਪਰਕ ਕੀਤਾ, ਤਾਂ ਉਹਨਾਂ ਨੇ ਸਾਨੂੰ ਇਹ ਮਸ਼ੀਨਾਂ ਦਾਨ ਦੇ ਵਿੱਚ ਦਿਵਾਈਆਂ ਦਾਨੀ ਸੱਜਣਾ ਦੇ ਨਾਲ ਮਿਲ ਕੇ। ਤਾਂ ਉਹ ਉਹਨਾਂ ਕੁੜੀਆਂ ਤੱਕ ਅਸੀਂ ਇਹ ਮਸ਼ੀਨਾਂ ਪਹੁੰਚਾ ਰਹੇ ਹਾਂ ਤਾਂ ਕਿ ਉਹ ਆਪਣਾ ਰੋਜ਼ਗਾਰ ਚਲਾ ਸਕਣ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਇਨਰ ਵੀਲ ਕਲੱਬ ਲੇਡੀਜ਼ ਦਾ ਗਰੁੱਪ ਹੈ, ਜੋ ਕਿ ਅਸੀਂ ਚਾਲੀ ਲੇਡੀ ਮਿਲ ਕੇ ਇਹ ਸੁਸਾਇਟੀ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕਿ ਥੋੜ੍ਹੇ ਥੋੜ੍ਹੇ ਜਿਹੜੇ ਹੈ ਬਦਲਾਵ ਲੈ ਕੇ ਆ ਸਕੀਏ। ਇਹਨਾਂ ਬਦਲਾਵਾਂ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਸਾਡਾ ਮੋਟਿਵ ਹੈ, ਅਸੀਂ ਪਾਤੜਾਂ ਸਿਟੀ ਨੂੰ ਇੱਕ ਸਮਾਰਟ ਸਿਟੀ ਬਣਾਉਣਾ ਚਾਹੁੰਦੇ ਹਾਂ, ਕਲੀਨ ਸਿਟੀ ਬਣਾਉਣਾ ਚਾਹੁੰਦੇ ਹਾਂ। ਤਾਂ ਉਹਦੇ ਸਫਾਈ ਦੇ ਲਈ ਕੰਮ ਕਰ ਰਹੇ ਹਾਂ। ਤਾਂ ਮਿਲ ਜੁਲ ਕੇ ਹਰੇਕ ਗਲੀ ਮੁਹੱਲੇ ਦੇ ਵਿੱਚ ਇੱਕ ਵਲੰਟੀਅਰ ਅਲੋਟ ਕੀਤਾ ਹੈ, ਜੋ ਕਿ ਅਵੇਅਰਨੈਸ ਫੈਲਾਏਗਾ। ਸਕੂਲਾਂ ਦੇ ਵਿੱਚ ਬੱਚਿਆਂ ਦੀ ਨੁੱਕੜ ਟੀਮਾਂ, ਨੁੱਕੜ ਨਾਟਕ ਤਿਆਰ ਕਰਾ ਕੇ ਟੀਮਾਂ ਬਣਾਈ ਜਾ ਰਹੀਆਂ, ਜੋ ਕਿ ਮਾਰਕੀਟ ਤੇ ਪਬਲਿਕ ਪਲੇਸਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਨਗੀਆਂ ਗਿੱਲੇ ਤੇ ਸੁੱਕੇ ਕੂੜੇ ਨੂੰ ਅਲੱਗ-ਅਲੱਗ ਕਰਨ ਦੀਆਂ ਤੇ ਇਕੱਠਾ ਕਰਨ ਦਾ। ਤੇ ਫਿਰ ਉਹਦੇ ਬਾਅਦ ਅਸੀਂ ਇੱਕ ਬਾਇਓ ਪ੍ਰੋਜੈਕਟ ਵੀ ਲਾਉਣ ਦੀ ਪਲੈਨਿੰਗ ਕਰ ਰਹੇ ਹਾਂ ਕਿ ਜਿਹਦੇ ਨਾਲ ਜਿਹੜਾ ਸਾਰਾ ਗਾਰਬੇਜ ਹੈ ਉਹਨੂੰ ਡਿਸਪੋਜ਼ ਕੀਤਾ ਜਾ ਸਕੇ। ਮਿਊਨਸੀਪਲ ਕਮੇਟੀ ਤੋਂ ਵੀ ਅਸੀਂ ਸਹਿਯੋਗ ਦੀ ਉਮੀਦ ਕਰਦੇ ਹਾਂ। ਮੀਡੀਆ ਦੇ ਥਰੂ ਮੈਂ ਇਹ ਮੈਸੇਜ ਆਪਣੀ ਪਾਤੜਾਂ ਸਿਟੀ ਤੱਕ ਪਹੁੰਚਾਉਣਾ ਚਾਹੁੰਦੀ ਹਾਂ ਕਿ ਇਕੱਲਾ ਇਹ ਕੰਮ ਸਿਰਫ ਸਰਕਾਰ ਦਾ ਨਹੀਂ ਹੈ, ਸਾਡੇ ਪਾਤੜਾਂ ਸਿਟੀ ਦੇ ਰਹਿਣ ਵਾਲੇ ਲੋਕਾਂ ਦਾ ਹੈ, ਜੋ ਕਿ ਅਸੀਂ ਮਿਲ ਕੇ ਕਰ ਸਕਦੇ ਹਾਂ। ਤਾਂ ਪਾਤੜਾਂ ਸਿਟੀ ਦੇ ਰਹਿਣ ਵਾਲੇ ਹਰੇਕ ਨਾਗਰਿਕ ਨੂੰ ਅਸੀਂ ਅਵੇਅਰ ਕਰਨ ਦਾ ਜ਼ਿੰਮਾ ਚੁੱਕਦੇ ਹਾਂ ਤੇ ਉਹਨਾਂ ਤੋਂ ਸਹਿਯੋਗ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਸਾਡਾ ਸਾਥ ਦੇਣ, ਫਾਈਨੈਂਸ਼ੀਅਲੀ ਵੀ ਤੇ ਨਾਲ ਹੀ ਕੋਆਪਰੇਸ਼ਨ ਦੇ ਵਿੱਚ ਵੀ, ਸਿਟੀ ਨੂੰ ਕਲੀਨ ਰੱਖਣ ਦੇ ਵਿੱਚ ਵੀ। ਤੇ ਬੈਲਜੀਅਮ ਸਰ ਦਾ ਤੇ ਨਾਲ ਆਏ ਇੱਥੇ ਸਾਰੇ ਬੰਧੂਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਸਾਨੂੰ ਇਸ ਕੰਮ ਦੇ ਵਿੱਚ ਵੀ ਸਹਿਯੋਗ ਦਿੱਤਾ ਹੈ ਤੇ ਨਾਲ ਹੀ ਆਸ਼ਵਾਸਨ ਦਿੱਤਾ ਹੈ ਕਿ ਅੱਗੇ ਆਉਣ ਵਾਲੇ ਸਾਰੇ ਕੰਮਾਂ ਦੇ ਵਿੱਚੋਂ ਸਾਡਾ ਇਸੇ ਤਰ੍ਹਾਂ ਹੀ ਸਹਿਯੋਗ ਕਰਦੇ ਰਹਿਣਗੇ। ਧੰਨਵਾਦ।
ਕੀ ਨਾਂ ਹੈ ਤੇ ਕੀ ਅੱਜ ਜੋ ਮਤਲਬ ਕੰਨਿਆ ਦੇ ਲਈ ਆਪਾਂ ਕਹਿ ਦਈਏ, ਬਹੂਆਂ ਲਈ ਜਾਂ ਜੋ ਪਿੰਡ ਵਾਸੀ ਜੋ ਰਹਿੰਦੇ ਜੋ ਗਰੀਬ ਆਪਾਂ ਕਹਿ ਦਈਏ ਲੜਕੀਆਂ ਲਈ, ਬਹੂਆਂ ਲਈ ਜੋ ਮਸ਼ੀਨਾਂ ਦਿੱਤੀਆਂ ਗਈਆਂ ਨੇ, ਉਹਦੇ ਲਈ ਤੁਸੀਂ ਅੱਜ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਹੁਤ ਅੱਛਾ ਉਪਰਾਲਾ ਹੈ। I am Gurinder Sandhu, Principal of Public Girls Senior Secondary School, Patran. ਔਰ ਸੁਖਦੇਵ ਸਿੰਘ ਬੈਲਜੀਅਮ ਸਰ ਸਾਡੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ ਔਰ ਹਮੇਸ਼ਾ ਸਾਡੀ ਸੰਸਥਾ ਦੀ ਵੀ ਮਦਦ ਕਰਦੇ ਆਏ ਨੇ। ਔਰ ਅੱਜ ਜਿਹੜੀਆਂ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ ਨੇ, ਇਹ ਸੈਂਟਰ ਸਾਡੇ ਸਕੂਲ ਵਿੱਚ ਹੀ ਚੱਲ ਰਿਹਾ ਸੀ ਔਰ ਜ਼ਰੂਰਤਮੰਦ ਲੜਕੀਆਂ ਸੀਗੀਆਂ ਜਿਹੜੇ ਕਿ ਬਹੁਤ ਫਾਈਨੈਂਸ਼ੀਅਲੀ ਵੀਕ ਬੈਕਗ੍ਰਾਉਂਡਸ ਤੋਂ ਨੇ, ਉਹਨਾਂ ਨੂੰ ਇੱਕ ਖੁਦ ਦਾ ਕੰਮ ਕਰਨ ਦਾ ਇੱਕ ਜ਼ਰੀਆ ਮਿਲਿਆ ਹੈ ਕਿ ਉਹਨਾਂ ਨੂੰ ਮਸ਼ੀਨਸ ਦਿੱਤੀਆਂ ਗਈਆਂ ਨੇ, ਸੂਇੰਗ ਮਸ਼ੀਨਸ, ਇਹਦੇ ਨਾਲ ਕਿ ਉਹ ਆਪਣਾ ਰੋਜ਼ਗਾਰ ਪੈਦਾ ਕਰ ਸਕਦੀਆਂ ਨੇ। ਔਰ ਗੱਲ ਇੱਕ ਹੋਰ ਵੀ ਹੈ ਕਿ ਸੁਖਦੇਵ ਸਰ ਕਹਿ ਰਹੇ ਨੇ ਕਿ ਸਾਰੇ ਸ਼ਹਿਰ ਨੂੰ ਸਾਫ਼ ਕਰਨ ਦਾ ਇੱਕ ਉਪਰਾਲਾ ਇਨਰ ਵੀਲ ਦੇ ਨਾਲ ਮਿਲ ਕੇ, ਸਹਿਯੋਗ ਦੇ ਨਾਲ, ਤਾਂ ਇਹ ਵੀ ਬਹੁਤ ਅੱਛਾ ਉਪਰਾਲਾ ਹੈ, ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਪਾਤੜਾਂ ਸਿਟੀ ਵਿੱਚ ਕੋਆਪਰੇਸ਼ਨ ਦੀ ਕੋਈ ਘਾਟ ਨਹੀਂ ਹੈ। ਸਾਡਾ ਸਕੂਲ ਇਸ ਸਕੂਲ ਦੀ ਜਿਉਂਦੀ ਜਾਗਦੀ ਮਿਸਾਲ ਹੈ, ਕਿਉਂਕਿ ਇਹ ਜਿਹੜੀ ਜਗ੍ਹਾ ਜਿੱਥੇ ਇਹ ਸਕੂਲ ਹੈ, ਇੱਥੇ ਸੱਤ ਫੁੱਟ ਡੂੰਘਾ ਇੱਕ ਛੱਪੜ ਹੁੰਦਾ ਸੀ ਪੁਰਾਣੇ ਜ਼ਮਾਨੇ ਦੇ ਵਿੱਚ। This was in eighties. ਸੋ ਬਿਆਸੀ ਦੇ ਵਿੱਚ ਸਰਦਾਰ ਹਰਪਾਲ ਸਿੰਘ ਘੱਗਾ ਜੀ ਦੀ ਸੋਚ ਤੇ ਅੱਜ ਵੀ ਅਸੀਂ ਖੜੇ ਆਂ। ਉਹਨਾਂ ਦੀ ਸੋਚ ਸੀਗੀ ਕਿ ਇੱਥੇ ਲੜਕੀਆਂ ਨੂੰ ਪੜ੍ਹਾਇਆ ਨਹੀਂ ਜਾਂਦਾ ਸੀਗਾ, ਤਾਂ ਉਹਨਾਂ ਨੇ ਇਹ ਸਕੂਲ ਖੋਲ੍ਹ ਕੇ ਲੜਕੀਆਂ ਨੂੰ ਪੜ੍ਹਾਇਆ, ਕਿਉਂਕਿ ਪੜ੍ਹਨ ਲਿਖਣ ਦੇ ਨਾਲ ਹੀ ਅਵੇਅਰਨੈਸ ਆਉਂਦੀ ਹੈ, ਬੱਚਾ ਅੱਗੇ ਵੱਧਦਾ ਹੈ। ਤਾਂ ਇਹ ਜਿਹੜੀ ਸੰਸਥਾ ਹੈ, ਇਹ ਕਿਸੇ ਦੀ ਨਿੱਜੀ ਸੰਸਥਾ ਨਹੀਂ ਹੈ, ਤਾਂ ਹੀ ਇਹਦਾ ਨਾਮ ਪਬਲਿਕ ਗਰਲ ਸਕੂਲ ਹੈ। ਪਬਲਿਕ ਕੀ ਇਹ ਲੋਕਾਂ ਦਾ, ਪਬਲਿਕ ਦਾ ਸਕੂਲ ਹੈ। ਔਰ ਇਹ ਜਿੰਨੀ ਵੀ ਤੁਸੀਂ ਵਿਸ਼ਾਲ ਇਮਾਰਤ ਦੇਖ ਰਹੇ ਹੋ, ਇਹ ਪਾਤੜਾਂ ਦੇ ਸਾਰੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਬਣਾਈ ਗਈ ਹੈ। ਟਰੱਕ ਯੂਨੀਅਨ ਦਾ ਉਹਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸੀਗਾ ਔਰ ਬਾਕੀ ਸਾਰੇ ਇਲਾਕੇ ਦੀ ਪੂਰੀ ਸੰਗਤ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਰਿਹਾ ਕਿ ਇੰਨੀ ਵੱਡੀ ਅਸੀਂ ਸੰਸਥਾ ਜਿਹੜੀ ਹੈ ਉਹਦੀ ਉਸਾਰੀ ਵੀ ਕਰ ਸਕੇ। ਔਰ ਅੱਜ ਪੰਤਾਲੀ ਸਾਲ ਹੋ ਗਏ ਸਕੂਲ ਨੂੰ ਚੱਲਦੇ ਹੋਏ ਔਰ ਬਹੁਤ ਅੱਛਾ ਚੱਲ ਰਿਹਾ ਹੈ। ਔਰ ਅੱਗੇ ਤੋਂ ਅਸੀਂ ਵੀ ਹਰ ਤਰ੍ਹਾਂ ਦਾ, ਜਿਵੇਂ ਵੀ ਇਨਰ ਵੀਲ ਨੂੰ ਚਾਹੇ ਉਹ ਸਹਿਯੋਗ ਦੇਣਾ ਹੈ ਜਾਂ ਕੋਈ ਕੋਈ ਵੀ ਸੋਸ਼ਲ ਜਿਹੜੀਆਂ ਵੀ ਸੰਸਥਾਵਾਂ ਨੇ, ਉਹ ਜੋ ਵੀ ਪਾਤੜਾਂ ਦੇ ਬੈਟਰਮੈਂਟ ਲਈ ਕੁਝ ਵੀ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਰਵਾਂਗੇ।